ਹਾਂਜੀ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਗਰਵਾਲੀ ਗੇਟ ਦੇ ਵਿੱਚ ਗ੍ਰਹਿ ਵਿਖੇ ਮਾਤਾ ਦਲਬੀਰ ਕੌਰ ਦੇ ਘਰ ਗ੍ਰਹਿ ਵਿਖੇ ਜਿਹੜੇ ਪਹੁੰਚੇ ਆ, ਪਰਮਾਤਮਾ ਵਾਲਮੀਕ ਮਹਾਰਾਜ ਦੇ ਜੋ ਝਾੜ ਪੀਰ ਆਸ਼ਰਮ ਦੇ ਉੱਤੇ ਮੇਲਾ ਲੱਗ ਰਿਹਾ ਵਾ, ਉਹਦੇ ਸਬੰਧ ਦੇ ਵਿੱਚ ਸੱਦਾ ਦੇਣ ਵਾਸਤੇ ਮਾਤਾ ਜੀ ਨੂੰ ਆਏ ਆ। ਮਾਤਾ ਜੀ ਨੇ ਵਿਸ਼ਵਾਸ ਦਿਵਾਇਆ ਕਿ ਗਰਵਾਲੀ ਗੇਟ ਦੀ ਸੰਗਤ ਜਿਹੜੀ ਉਹ ਗੁਰੂ ਹਰੀਨਾਥ ਜੀ ਦੇ ਦਰਬਾਰ ਤੇ ਹਰੀ ਆਸ਼ਰਮ ਦੇ ਉੱਤੇ ਪਹੁੰਚੇਗੀ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਸ਼ੁਰੂਆਤ ਕੀਤੀ ਹੈ ਸਤਿਗੁਰੂ ਹਰੀਨਾਥ ਜੀ ਦਾ ਸਾਮਿਆਂ ਦਾ ਮੇਲਾ ਦਸ ਤਰੀਕ ਨੂੰ ਸੰਤਾਂ ਦੀ ਝੋਟੀ ਹਰੀ ਆਸ਼ਰਮ ਵਿਖੇ ਹੋ ਰਿਹਾ ਹੈ, ਜਿੱਥੇ ਮਾਸ਼ਾ ਅਲੀ ਜੀ ਗਾਇਕਾਰ ਆਪਣੇ ਸ਼ਰਧਾ ਦੇ ਫੁੱਲ ਭੇਟ ਕਰਨਗੇ। ਅੱਜ ਕਾਰਡ ਵੰਡਣ ਦੀ ਸ਼ੁਰੂਆਤ ਕੀਤੀ ਹੈ ਗਲਵਾਰੀ ਗੇਟ ਤੋਂ। ਸਾਰੀਆਂ ਸੰਗਤਾਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਦਸ ਤਰੀਕ ਨੂੰ ਠੀਕ ਗਿਆਰਾਂ ਵਜੇ ਉੱਥੇ ਪਹੁੰਚਣ ਦੀ ਕਿਰਪਾਲਤਾ ਕਰੋ। ਮਾਸ਼ਾ ਅਲੀ ਬਹੁਤ ਟੌਪ ਗਾਇਕ ਹੈ, ਉਹਦਾ ਸਵਾਗਤ ਵੀ ਕਰੀਏ ਨਾ ਉਹਦਾ ਧੰਨਵਾਦ ਵੀ ਕਰੀਏ। ਜੈ।